ਤੋ ਇਹ ਸਿਗਾ ਆਉਣ ਦਾ ਪਰ ਐਕਚੁਅਲੀ ਮੈਂ ਨਹੀਂ ਥੋੜਾ ਪੈਨਿਕ ਹੋ ਗਿਆ ਲੋਕ ਕਿ ਕਿਹੜਾ ਭਾਰਤ ਨੇ ਦਿੱਤੀ ਰਾਸ ਕਾਇਮ ਕੀਤੀ ਹੈ ਨੌ ਜਗ੍ਹਾ ਤੋਂ ਕੀ ਲੱਗਦਾ ਪਾਕਿਸਤਾਨ ਅੰਬਲਕ ਇਦਾਂ ਹੈ ਜੀ ਦੇਖੋ ਉਹ ਤਾਂ ਜ਼ਰੂਰੀ ਵੀ ਸਿਗਾ ਜੋ ਮਤਲਬ ਸਿਗਾ ਲੋਕ ਵੀ ਚਾਹੁੰਦੇ ਸੀਗੇ ਸ਼ੁਰੂ ਤੋਂ ਤੇ ਪਰ ਹੁਣ ਜਿਹੜਾ ਆ ਹੁਣ ਹਾਲ ਜਿਹੜਾ ਬਣਿਆ ਲੋਕ ਥੋੜੇ ਪੈਨਿਕ ਹੋ ਗਏ ਜਲਦੀ ਦੇ ਵਿੱਚ ਕਰ ਰਹਾ ਆਪਣਾ ਕਿਹੜੇ ਸ਼ੋਪਿੰਗਾਂ ਕੀਤੀਆਂ ਜਾ ਰਹੀਆਂ ਬੜਾ ਰਸ਼ ਮੋਲਾ ਦੇ ਵਿੱਚ ਪੈ ਗਿਆ ਹੋਇਆ ਇੱਕੋ ਦਾਮੀ ਤੇ ਰਾਤ ਦੇ ਜਿਹੜੇ ਲੋਕਾਂ ਨੇ ਚੀਜ਼ਾਂ ਸੁਣੀਆਂ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹਾਂ ਵੀ ਸ਼ਾਇਦ ਜੰਗ ਲੱਗ ਜਾਵੇ ਹਾਂ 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 ਜੀ ਫੈਂਡ ਜੀ ਉਹਦੇ ਵਿੱਚ ਵੀ ਜਿਹੜੀਆਂ ਜਿਹੜੇ ਹਾਂਜੀ ਹਾਂਜੀ ਬਿਲਕੁਲ ਕੀ ਸਹੀ ਕੀਤਾ ਪਰ ਹਾਂ ਮੇਰੇ ਹਿਸਾਬ ਨਾਲ ਠੀਕ ਹੈ ਵੈਸੇ ਤਾਂ ਟੈਨਸ਼ਨ ਕਈ ਮਾਹੌਲ ਹੈ ਬਹੁਤ ਜ਼ਿਆਦਾ ਕਿ ਐਸੇ ਸਟਰਗਲ ਕਰਨਾ ਪ ਰਿਹਾ ਹੈ ਸਮਾਨ ਲੈਣੇ ਲਈ ਵੀ ਵੈਸੇ ਤਾਂ ਬੰਦਾ ਨਾਰਮਲੀ ਜਦ ਮਰਜੀ ਆ ਸਕਤੇ ਹੈ

ਨਿਸ਼ਾਨ ਸਰਪਾਲ ਜੀ ਜੀ ਅੱਜ ਸਾਰੇ ਸਾਰੇ ਸ਼ੋਪਿੰਗ ਆ ਕਿਤੀਆ ਜਾ ਰਿਹਾ ਹੈ ਸ਼ੋਪਿੰਗ ਮਾਲ ਦੇ ਵਿੱਚ ਬੜਾ ਰੱਜ ਪਿਆ ਹੋਇਆ ਹੈ ਕੀ ਕਾਰਨ ਆ ਲੋਕ ਦਹਿਸ਼ਤ ਦੇ ਵਿੱਚ ਬੈਸ ਬਸ ਇਸੇ ਕਰਕੇ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਉਹਦੇ ਕਰਕੇ ਹੀ ਹਰ ਕੋਈ ਚਾਹੁੰਦਾ ਮੈਂ ਰਾਸ਼ਨ ਸਟਾਕ ਕਰ ਲਵਾਂ ਜੀ ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਆ ਉਹਨਾਂ ਦਾ ਉਸ ਹਿਸਾਬ ਨਾਲ ਨਿਕਲ ਜਾਏ ਬਾਕੀ ਇਹ ਜਿਹੜੀ ਜੰਗ ਲੱਗੀ ਹੈ ਇਹਦੇ ਲਈ ਉਹਨਾਂ ਦੋਨੋਂ ਮੁਲਕਾਂ ਦੇ ਉੱਤੇ ਇਹਦਾ ਇਫੈਕਟ ਪੈਣਾ ਹੀ ਹੈ ਦੇਖਦੇ ਆ ਬਾਕੀ ਕੀ ਸਾਡੀ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈ ਸਵੇਰ ਤੋਂ ਲਗਾਤਾਰ ਰਸ਼ ਪਿਆ ਆ ਲੋਕ ਮੈਂ ਕਹਿੰਨਾ ਜੀ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਡੀਮਾਰਟ ਦੇ ਅੰਦਰ ਅਤੇ ਬਟਨ ਕੋਰ ਚੌਂਕ ਦੇ ਵਿੱਚ ਅੱਛਾ ਜੀ ਔਰ ਥੋੜਾ ਜਿਹਾ ਸਮਾਨ ਲੈਣ ਲਈ ਵੀ ਕਟੋਗੜ ਤੁਹਾਨੂੰ ਘੱਟੋ-ਤਿੰਨ ਘੰਟੇ ਇੱਥੇ ਲੱਗਦੇ ਬਿਲਕੁਲ ਇੱਕਦਮ ਜੀ ਪੈਨਿਕ ਸਿਚੁਏਸ਼ਨ ਹੋਈ ਦੀ ਇਸ ਟਾਈਮ ਇਹਦੇ ਕਰਕੇ ਹੀ ਜ਼ਿਆਦਾ ਰਸ਼ ਕ੍ਰੀਏਟ ਹੋ ਰਿਹਾ ਹੈ ਉਹੀ ਜੋ ਸਮਝ ਆ ਰਿਹਾ ਹੈ ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਆਪਣਾ ਰਾਸ਼ਨ ਸਟਾਕ ਕਰ ਲਵਾਂ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਤਾ ਨਹੀਂ ਕੀ ਕੀ ਅੱਗੇ ਹੋਣਾ ਕੀ ਭਾਰਤ ਸਰਕਾਰ ਨੇ ਵਧੀਆ ਕੀਤਾ ਨਾ ਬਿਲਕੁਲ ਮੈਂ ਤੇ ਹਾਂਜੀ ਬਿਲਕੁਲ ਕਰਨਾ ਚਾਹੀਦਾ ਸੀਗਾ ਜੀ ਤਾਂ ਹੀ ਹਾਂਜੀ ਬਿਲਕੁਲ ਬਿਲਕੁਲ ਜੀ ਤੇ ਇਸ ਤਰ੍ਹਾਂ ਹੀ ਮੌਕ ਡ੍ਰਿਲ ਹੋਏਗੀ ਜਾਂ ਬਲੈਕਆਊਟ ਹੋਏਗਾ ਤੇ ਜਿਹੜੇ ਆਪਣਾ ਸਿਵਿਲਿਅਨ ਹੈ ਉਹਨਾਂ ਨੂੰ ਪਤਾ ਚੱਲੇਗਾ ਜੀ ਅਸੀਂ ਕਿਸ ਤਰ੍ਹਾਂ ਆਪਣੇ ਆਪ ਬਚਾਅ ਕਰ ਸਕਦੇ ਹਾਂ ਇਹ ਚੀਜ਼ਾਂ ਜੋ ਵੀ ਹਦਾਇਤਾਂ ਗਵਰਨਮੈਂਟ ਵੱਲੋਂ ਦਿੱਤੀਆਂ ਜਾਂਦੀਆਂ ਉਹ ਸਾਰਿਆਂ ਨੂੰ ਮੰਨੀਆਂ ਚਾਹੀਦੀਆਂ ਔਰ ਕਰਨੀਆਂ ਵੀ ਚਾਹੀਦੀਆਂ ਮੈਨੂੰ ਤਾਂ ਇਹ ਲੱਗਦਾ ਸੀ ਸਰ ਮੈਨੂੰ ਘੰਟੇ ਤੋਂ ਡੇਢ ਘੰਟਾ ਜੋ ਹੈ ਅੰਦਰ ਸ਼ਾਪਿੰਗ ਕਰਨ ਲਈ ਮੈਂ ਆਇਆ ਸੀ ਮੈਂ ਤੇ ਰੂਟੀਨ ਦੇ ਹਿਸਾਬ ਨਾਲ ਘਰ ਦਾ ਸਮਾਨ ਲੈ ਲਈ ਆਇਆ ਸੀ ਪਰ ਅੰਦਰ ਜਦੋਂ ਆ ਕੇ ਦੇਖਿਆ ਕਿ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਪੈਨਿਕ ਦੀ ਸਿਚੁਏਸ਼ਨ ਕ੍ਰੀਏਟ ਹੋਈ ਦੀ ਹੈ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਹੈ ਇਸ ਵੇਲੇ ਕੀ ਪਤਾ ਨਹੀਂ ਕੀ ਹੋ ਜਾਣਾ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਮੇਰੇ ਵਰਗੇ ਲੋਕ ਜੋ ਹੈ ਉਹ ਆਏ ਵੇ ਕਿ ਇਸ ਵੇਲੇ ਰਾਸ਼ਨਿੰਗ ਕਰ ਰਹੇ ਸਾਮਾਨ ਕੀ ਪਤਾ ਨਹੀਂ ਕੀ ਹੋ ਜਾਣਾ ਤੇ ਉਸ ਲਈ ਆਪਾਂ ਆਪਣੇ ਘਰ ਦਾ ਸਾਮਾਨ ਲੈ ਲੋ ਜੇ ਜੋ ਵੀ ਹੈਗਾ ਜ਼ਿਆਦਾ ਤੋਂ ਜ਼ਿਆਦਾ ਰਾਸ਼ਨ ਜਾਂ ਹੋਰ ਚੀਜ਼ਾਂ ਦੀ ਜ਼ਰੂਰਤ ਦੀਆਂ ਆਈਆਂ ਉਹ ਖਰੀਦ ਰਹੇ ਨੇ ਕਿਹੜਾ ਪਿੱਛੇ ਰਾਤ ਭਾਰਤ ਕੋਲੋਂ ਸਾਇਕ ਕੀਤੀ ਗਈ ਨੋ ਜਗ੍ਹਾ ਦੇ ਤੇ ਕੀ ਲੱਗਦਾ ਸਰ ਮੈਂ ਕਹਿੰਦਾ ਬਹੁਤ ਵਧੀਆ ਜੋ ਹੈ ਪਾਕਿਸਤਾਨ ਨੂੰ ਪਾਕਿਸਤਾਨੀ ਜ਼ੁਬਾਨ ਦੇ ਵਿੱਚ ਜਿਹੜਾ ਹੈਗਾ ਉਹ ਜਵਾਬ ਦਿੰਦਾ ਹੈ ਤੇ ਸਾਡੀ ਸਰਕਾਰ ਨੇ ਬਹੁਤ ਵਧੀਆ ਸਾਨੂੰ ਆਪਣੀ ਸਰਕਾਰ ਦੇ ਉੱਤੇ ਸਾਡੀਆਂ 선ਾਵਾਂ ਦੇ ਉੱਤੇ ਜੋ ਹੈ ਉਹ ਪ੍ਰਾਊਡ ਹੈ ਕਿ ਉਹਨਾਂ ਨੇ ਬਹੁਤ ਵਧੀਆ ਜੋ ਹੈ ਇੱਕ ਕਦਮ ਲਿੱਤਾ ਮਤਲਬ ਕਦਮ ਚੁੱਕਿਆ ਔਰ ਉਹਨਾਂ ਨੂੰ ਜਵਾਬ ਦਿੱਤਾ ਹੁਣ ਮਤਲਬ ਕੱਲੇ ਪਾਕਿਸਤਾਨ ਨੇ ਪੂਰੀ ਦੁਨੀਆ ਨੂੰ ਜੋ ਹੈ ਉਹ ਪਤਾ ਲੱਗ ਜਾਏਗਾ ਕਿ ਜਿਹੜਾ ਹੈ ਨਵਾਂ ਭਾਰਤ ਹੈ ਇਹ ਹੁਣ ਜਵਾਬ ਦੇਣ ਵਾਲਾ ਭਾਰਤ ਆ ਇਹ ਪਹਿਲਾਂ ਵੰਗੂਰੀ ਹੈਗਾ ਕਿ ਸਬੂਤ ਪੇਸ਼ ਕਰੀ ਜੋ ਤੇ ਕੋਈ ਕਾਰਵਾਈ ਨਾ ਹੋਵੇ ਹੁਣ ਨਾਲੋਂ ਨਾਲ ਹੀ ਜੋ ਹੈ ਉਸ ਜਵਾਬ ਦੇ ਕੇ ਹਿਸਾਬ ਬਰਾਬਰ ਕਰ ਦਿੱਤਾ ਜਾ ਰਿਹਾ ਆਪਰੇਸ਼ਨ ਸੰਧੂਰ ਜੋ ਸਾਡੀ ਗਵਰਨਮੈਂਟ ਨੇ ਕੱਲ ਰਾਤੀ ਲਾਂਚ ਕੀਤਾ ਬਹੁਤ ਵਧੀਆ ਜਿਹੜੀਆਂ ਸਾਡੀਆਂ ਭੈਣਾਂ ਦੇ ਮੱਥੇ ਦਾ ਸੰਧੂਰ ਜੋ ਪੁੰਜਿਆ ਗਿਆ ਸੀ ਅੰਤਗਵਾਦੀਆਂ ਵੱਲੋਂ ਉਹਦਾ ਜਵਾਬ ਦਿੱਤਾ ਗਿਆ ਬਹੁਤ ਵਧੀਆ ਸ਼ਲਾਘਾਯੋਗ ਕਦਮ ਜਿਹੜਾ ਹੈਗਾ ਸਾਡੀ ਸਰਕਾਰ ਵੱਲੋਂ ਹੈ